Sangrur ਦੇ ਪਿੰਡਾਂ ਵਿੱਚ ਜ਼ਹਿਰੀਲੀ ਸ਼ਰਾਬ ਪੀਣ ਨਾਲ ਹੋਈਆਂ ਮੌਤਾਂ ਤੋਂ ਬਾਅਦ ਭਾਜਪਾ ਆਗੂ ਸੁਨੀਲ ਜਾਖੜ ਆਪਣੀ ਟੀਮ ਦੇ ਨਾਲ ਇਨ੍ਹਾਂ ਪਿੰਡਾਂ ਵਿੱਚ ਪਹੁੰਚੇ ਅਤੇ ਪੀੜਿਤ ਪਰਿਵਾਰਾਂ ਨਾਲ ਦੁੱਖ ਸਾਂਝਾ ਕੀਤਾ। ਸੁਨੀਲ ਜਾਖੜ ਨੇ ਕਿਹਾ ਕਿ ਜੋ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ, ਸਰਕਾਰ ਉਸ ਤੋਂ ਭੱਜ ਰਹੀ ਹੈ। ਉਹਨਾਂ ਕਿਹਾ ਕਿ ਉਹ ਇਲੈਕਸ਼ਨ ਕਮਿਸ਼ਨ ਨੂੰ ਮਿਲ ਕੇ ਆਏ ਹਨ ਅਤੇ ਉਹਨਾਂ ਤੋਂ ਮੰਗ ਕੀਤੀ ਹੈ ਕਿ ਇਸ ਦੀ ਜਾਂਚ ਦੇ ਲਈ ਐਸਆਈਟੀ ਦਾ ਗਠਨ ਕੀਤਾ ਜਾਵੇ ਅਤੇ ਇਲੈਕਸ਼ਨ ਕਮਿਸ਼ਨ ਨੇ ਤੁਰੰਤ ਹੀ ਐਸਆਈਟੀ ਦਾ ਗਠਨ ਕਰ ਦਿੱਤਾ ਹੈ। ਉਹਨਾਂ ਕਿਹਾ ਕਿ ਇਹ ਸਰਕਾਰ ਦੀ ਨਲਾਇਕੀ ਹੈ, ਕਿਉਂਕਿ ਜ਼ਿਲ੍ਹਾ ਸੰਗਰੂਰ ਮੁੱਖ ਮੰਤਰੀ ਦਾ ਆਪਣਾ ਜ਼ਿਲ੍ਹਾ ਹੈ ਅਤੇ ਇਹਨਾਂ ਦੇ ਮੰਤਰੀਆਂ ਦੇ ਆਪਣੇ ਹਲਕੇ ਵਿੱਚ ਅਜਿਹੀ ਘਿਨਾਉਣੀ ਘਟਨਾ ਹੋ ਰਹੀ ਹੈ।
ਪਰਿਵਾਰ ਦੁਖੀ ਹੈ, ਸਭ ਪਰਿਵਾਰ ਦੇ ਜੀ ਜਾਂਦੇ ਰਹੇ। ਸੱਤ ਮੌਤਾਂ, ਜਵਾਨ ਮੌਤਾਂ ਜਿਹੜੀਆਂ ਇੱਕ ਪਿੰਡ ਦੇ ਅੰਦਰ, ਗੁਜਰਾ ਪਿੰਡ ਦੇ ਅੰਦਰ ਹੋਈਆਂ। ਮੈਂ ਸਮਝਦਾ ਉਹਨਾਂ ਪਰਿਵਾਰਾਂ ਤੋਂ ਕੁਝ ਆਹ ਕਹਿਣਾ ਵੀ ਉਹ ਕੀ ਕਹਿ ਰਹੇ ਸਨ। ਉਹਨਾਂ ਦੇ ਘਰੇ ਜਵਾਨ ਮੌਤ ਹੋਈ ਹੈ, ਸੱਥਰਾਂ ਤੇ ਬੈਠੇ ਹੈ ਅੱਜ, ਪਰ ਉਹਨਾਂ ਦੇ ਦੁੱਖ ਨਾਲ, ਦੁੱਖ ਦੇ ਉੱਤੇ ਆ ਕੇ ਕੋਈ ਮੱਲਮ ਲਾਉਣ ਦੀ ਗੱਲ ਹੁੰਦੀ ਤਾਂ ਚੰਗਾ ਸੀਗਾ। ਪਰ ਜਿਸ ਤਰ੍ਹਾਂ ਦਾ ਉਹਨਾਂ ਦੇ ਪਰਿਵਾਰਾਂ ਤੋਂ ਮੈਨੂੰ ਸੁਣਨ ਨੂੰ ਮਿਲਿਆ ਕਿ ਉਹਨਾਂ ਦੇ ਪਰਿਵਾਰਾਂ ਨੂੰ ਕਮਰੇ ਦੇ ਅੰਦਰ ਤਾੜ ਦਿੱਤਾ ਗਿਆ ਤਾਂ ਕਿ ਉਹ ਗੱਲ ਪ੍ਰੈਸ ਦੇ ਸਾਹਮਣੇ ਮੁੱਖ ਮੰਤਰੀ ਸਾਹਿਬ ਨੂੰ ਰੂਬਰੂ ਨਾ ਹੋ ਸਕਣ। ਤੇ ਭਗਵੰਤ ਮਾਨ ਜੀ ਲੋਕਾਂ ਦੇ ਆਪਣੇ ਆਪ ਨੂੰ ਆਮ ਆਦਮੀ ਦੇ ਨੁਮਾਇੰਦਾ ਕਹਿੰਦੇ ਹੈ, ਤੇ ਉਹ ਪਰਿਵਾਰ, ਬੱਚੀਆਂ, ਮੈਂ ਤਾਂ ਉਹਨਾਂ ਦੀ ਉਮਰ ਦੇਖ ਕੇ ਹੈਰਾਨ ਸੀਗਾ ਵੀ ਆਪ ਬੱਚੀ ਜਿਹੜੀ ਹੈ ਵਿਧਵਾ ਹੋ ਗਈ, ਉਹਦੀ ਉਮਰ ਕਿੰਨੀ ਕੀ ਹੈ? ਮੇਰੇ ਖਿਆਲ ਆਪ ਬੱਚੀ ਉਹ ਮੇਰੇ ਖਿਆਲ ਚ ਤਾਂ ਅਠਾਰਾਂ ਉੱਨੀ ਸਾਲ ਦੀ ਵੀ ਨਹੀਂ ਹੋਣੀ। ਉਹ ਉਹਨਾਂ ਦੇ ਪਰਿਵਾਰਾਂ ਨੂੰ ਅੱਜ ਦੇਖਣੇ ਪੈ ਰਹੇ, ਉਹਨਾਂ ਦੇ ਪਰਿਵਾਰ ਦੇ ਅੰਦਰੋਂ ਮੌਤਾਂ ਹੋਈਆਂ, ਉਹਨਾਂ ਦੇ ਪਰਿਵਾਰਾਂ ਨੂੰ ਅੱਜ ਜੋ ਕੁਝ ਪਰੇਸ਼ਾਨੀਆਂ ਦੇਖਣੀ ਪੈ ਰਹੀਆਂ ਉਹਦੇ ਵਾਸਤੇ। ਤੇ ਮੇਰਾ ਤਾਂ ਮੰਨਣਾ ਇਹੀ ਹੈ ਵੀ ਜਿਹੜੇ ਭਗਵੰਤ ਮਾਨ ਜੀ ਅੱਜ ਆਏ ਇਸੇ ਚੱਕਰ 'ਚ ਹੈ ਵੀ ਸੁਨੀਲ ਜਾਖੜ ਆਉਣ ਲੱਗੇ, ਨਹੀਂ ਤਾਂ ਚੀਮਾ ਸਾਹਿਬ ਦਾ ਵੀ ਆਪਣਾ ਇਲਾਕਾ ਹੈ, ਭਗਵੰਤ ਮਾਨ ਜੀ ਦਾ ਆਪਦਾ ਇਲਾਕਾ ਹੈ। ਸਭ ਤੋਂ ਪਹਿਲਾਂ ਇਹਨਾਂ ਦਾ ਫਰਜ਼ ਬਣਦਾ ਸੀਗਾ, ਕੇਜਰੀਵਾਲ ਸਾਹਿਬ ਨੂੰ ਬਾਅਦ 'ਚ ਸੰਭਾਲ ਲੈਂਦੇ। ਇਹ ਜਿਹੜੇ ਇਹਨਾਂ ਦੇ ਆਪ ਦੇ ਹੈ, ਜਿਨ੍ਹਾਂ ਨੇ ਅੱਜ ਉਸ ਕੁਰਸੀ ਤੇ ਨਵਾਜਿਆ ਇਹਨਾਂ ਨੂੰ, ਭਗਵੰਤ ਮਾਨ ਜੀ ਦਾ ਮੈਂ ਸਮਝਦਾ ਮੋਰਲ ਡਿਊਟੀ ਬਣਦੀ ਸੀ ਵੀ ਪਹਿਲਾਂ ਆ ਕੇ ਪਰਿਵਾਰ ਸਾਂਭਦੇ। ਸਾਰਾ ਪੰਜਾਬ ਹੀ ਵੈਸੇ ਤਾਂ ਕਹਿੰਦੇ ਮੇਰਾ ਪਰਿਵਾਰ ਹੈ, ਪਰ ਆਹ ਆਪ ਦਾ ਨਿੱਜੀ ਘਰੇ ਜਿੱਥੇ ਬੈਠੇ ਹੈ, ਆਪਦਾ ਘਰ ਤਾਂ ਸਾਂਭਦੇ। ਪਰ ਜਿਹੜੀ ਸਮੱਸਿਆ ਇੱਥੇ ਵੀ, ਚਾਹੇ ਲੋਕ ਅਨਪੜ੍ਹ ਹੈ, ਗਰੀਬ ਹੈ, ਪਰ ਉਹ ਵੀ ਕਹਿ ਰਹੇ ਹੈ ਵੀ ਇਹ ਜਿਹੜੇ ਧਨਾਢ ਹੈ, ਦਾਰੂ ਦਾ ਧੰਦਾ ਚਲਾਉਂਦੇ ਹੈ, ਚਾਹੇ ਕੋਈ ਬਠਿੰਡੇ ਬੈਠਾ ਜਿਹਦਾ ਨਾਮ ਲੈ ਰਹੇ ਸੀ, ਮੈਂ ਕਿਸੇ ਦਾ ਨਾਮ ਲੈਣਾ ਨਹੀਂ ਚਾਹੁੰਦਾ, ਇਹਨਾਂ ਦੇ ਪਰਿਵਾਰ ਹੀ ਦੱਸ ਦੇਣਗੇ ਵੀ ਜਿਹੜੇ ਪਰਿਵਾਰਾਂ ਨਾਲ ਐਕਸ਼ਨ ਕਮੇਟੀ ਦੇ ਮੈਂਬਰ ਬੈਠੇ ਸੀ, ਕਹਿ ਰਹੇ ਸੀ ਵੀ ਉੱਥੇ ਜਾ ਕੇ ਉਹਨਾਂ ਨਾਲ ਹੱਸਦੇ ਖੇਡਦੇ ਆ ਭਗਵੰਤ ਮਾਨ ਜੀ, ਤੇ ਅੱਜ ਕਿਸੇ ਹੋਰ ਦੇ ਗਲ 'ਚ ਪਾਉਣਾ ਚਾਹੁੰਦੇ ਆ। ਇੱਥੇ ਵੀ ਜਿਹੜੀਆਂ ਫੈਕਟਰੀਆਂ ਚੱਲ ਰਹੀਆਂ, ਜਿੱਥੇ ਕਹਿ ਰਹੇ ਆ ਹਰਿਆਣਾ ਬਾਰਡਰ ਦੇ ਉੱਤੇ ਪਈਆਂ, ਤੇਜਪੁਰ ਕਿੱਥੇ ਕਹਿ ਰਹੇ ਆ, ਉਹਨੂੰ ਵੀ ਕਹਿੰਦੇ ਜੀ ਇੱਥੇ ਦੇ ਲੋਕਲ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਦੀ ਸ਼ੈ ਹੈ। ਤੇ ਅੱਜ ਹੀ ਮੈਂ ਜਿਹੜੀ ਗੱਲ ਸੁਣ ਰਿਹਾ ਸੀ, ਜੋ ਮੈਂ ਕੱਲ ਇਲੈਕਸ਼ਨ ਕਮਿਸ਼ਨ ਨੂੰ ਕਹਿ ਕੇ ਆਇਆ, ਮੈਂ ਇਲੈਕਸ਼ਨ ਕਮਿਸ਼ਨ ਨੂੰ ਪਹਿਲਾਂ ਹੀ ਬੇਨਤੀ ਕਰਕੇ ਆਇਆ ਸੀ, ਮੈਂ ਉਹਨਾਂ ਦਾ ਇਲੈਕਸ਼ਨ ਕਮਿਸ਼ਨ ਦਾ ਧੰਨਵਾਦੀ ਹਾਂ।
ਅਸੀਂ ਸਵੇਰੇ ਉਹਨਾਂ ਨੂੰ ਕਹਿ ਕੇ ਆਏ, ਮੇਰੇ ਖਿਆਲ ਦੁਪਹਿਰ ਨੂੰ ਨਾਲ ਦੇ ਨਾਲ ਹੀ ਉਹਨਾਂ ਨੇ ਇਨਕੁਆਇਰੀ ਆਰਡਰ ਕਰਤੀ। ਜਿਹੜੀ ਐਸਆਈਟੀ ਬਣੀ ਹੈ, ਆ ਕੋਈ ਭਗਵੰਤ ਮਾਨ ਜੀ ਨੇ ਨਹੀਂ ਬਣਾਈ ਸਾਹਿਬ, ਆ ਇਲੈਕਸ਼ਨ ਕਮਿਸ਼ਨ ਨੇ ਮਾਰਕ ਕੀਤਾ ਵੀ ਆ ਕਰਕੇ ਮੈਨੂੰ ਰਿਪੋਰਟ ਕਰੋ ਤਾਂ ਐਸਆਈਟੀ ਬਣੀ ਹੈ। ਨਹੀਂ ਤਾਂ ਭਗਵੰਤ ਮਾਨ ਜੀ ਨੇ ਇੰਨੇ ਦਿਨ ਹੋ ਗਏ ਬੋਲੇ, ਉਹਨਾਂ ਨੂੰ ਤਾਂ ਯਾਦ ਹੀ ਨਹੀਂ, ਉਹ ਤਾਂ ਉੱਥੇ ਦਿੱਲੀ ਬੈਠੇ ਭਾਸ਼ਣ ਕਰੀ ਜਾਂਦੇ। ਫਰਜ਼ ਬਣਦਾ ਸੀਗਾ ਇੱਥੇ ਆ ਕੇ ਕਰਦੇ। ਪਰ ਜਿਹੜਾ ਇਲਜ਼ਾਮ ਮੈਂ ਕੱਲ ਉੱਥੇ ਇਲੈਕਸ਼ਨ ਕਮਿਸ਼ਨ 'ਚ ਕਹਿ ਕੇ ਆਇਆ ਸਿਬਨ ਸਾਹਿਬ ਨੂੰ, ਤੇ ਉਹਨਾਂ ਦੇ through Election Commission of India ਉੱਥੇ ਦਿੱਲੀ ਮੈਸੇਜ ਕਰਵਾਇਆ ਸੀਗਾ ਵੀ ਪੰਜਾਬ ਦਾ ਜਿਹੜਾ ਦਾਰੂ ਦਾ ਤੇ ਖਾਸ ਤੌਰ ਤੇ ਨਕਲੀ ਤੇ ਸਸਤੀ ਦਾਰੂ ਜਿਸ ਚੋਂ ਜ਼ਿਆਦਾ ਮੁਨਾਫਾ ਹੁੰਦਾ ਹੈ, ਕਿਉਂਕਿ ਸਾਰਾ ਮਸਲਾ ਪੈਸੇ ਕਮਾਉਣ ਦਾ ਹੈ ਸਭ। ਉਹ ਪੈਸੇ ਕਮਾਉਣ ਵਾਸਤੇ ਜਿਹੜੇ ਜੇਲ੍ਹਾਂ 'ਚ ਇਹਨਾਂ ਦੇ ਗੈਂਗਸਟਰਸ ਬੈਠੇ ਹੈ, ਜਿਹੜੇ ਲੀਕਰ ਮਾਫੀਆ, ਦਾਰੂ ਮਾਫੀਆ ਜੇਲ੍ਹਾਂ 'ਚ ਬੈਠਾ, ਉੱਥੋਂ ਚੱਲ ਰਿਹਾ। ਐਸਆਈਟੀ ਦੀ ਪ੍ਰੀਲਿਮਿਨਰੀ ਰਿਪੋਰਟ ਜਿਹੜੀ ਅੱਜ ਮੈਂ ਸੁਣ ਰਿਹਾ ਸੀ ਇੱਥੇ ਆਉਣ ਤੋਂ ਪਹਿਲਾਂ, ਆਫੀਸਰਸ ਕਹਿ ਰਹੇ ਆ ਵੀ ਇਹ ਸਾਰੀ ਆ ਜਿਹੜੀ ਵਰਤਾਂਤ ਹੋਇਆ ਇੱਥੇ ਇਸ ਇਲਾਕੇ 'ਤੇ, ਉਹਦੀ ਸਾਂਠ ਗਾਂਠ ਜੇਲ੍ਹ ਚੋਂ ਬਣੀ ਹੈ, ਸੰਗਰੂਰ ਜੇਲ੍ਹ ਚੋਂ ਬਣੀ। ਭਗਵੰਤ ਮਾਨ ਜੀ ਕਹਿ ਰਹੇ ਆ ਵੀ ਕੇਜਰੀਵਾਲ ਸਾਹਿਬ ਨੂੰ ਸਰਕਾਰ ਚਲਵਾਵਾਂਗੇ ਜੇਲ੍ਹ ਚੋਂ, ਉੱਥੋਂ ਚਲਾਉਣ ਦੀ ਇਜਾਜ਼ਤ ਦਿਆਂਗੇ। ਸਾਹਿਬ, ਇਜਾਜ਼ਤ ਲੈਣ ਦੀ ਲੋੜ ਹੀ ਨਹੀਂ, ਇਜਾਜ਼ਤ ਤਾਂ ਦਿੱਲੀ 'ਚ ਲੋੜ ਪੈਂਦੀ ਹੈ। ਜਿਹੜੀ ਦਾਰੂ ਦੀ ਨੀਤੀ ਕਰਕੇ ਅੱਜ ਪੰਜਾਬ 'ਚ ਮੌਤਾਂ ਹੋ ਰਹੀਆਂ ਹੈ, ਪੰਜਾਬ ਦੀ ਜਵਾਨੀ ਨੂੰ ਖੋਰਾ ਲੱਗ ਰਿਹਾ ਹੈ, ਉਹ ਦਿੱਲੀ ਵਾਲੀ ਨੀਤੀ ਇੱਥੇ ਲੱਗੀ ਹੈ। ਉਹਦੇ 'ਚ ਉਹਨਾਂ ਨੂੰ ਸਾਰਿਆਂ ਨੂੰ, ਕੇਜਰੀਵਾਲ ਸਾਹਿਬ ਅੰਦਰ ਬੈਠੇ ਹੈ, ਸਿਸੋਦੀਆ ਜੀ ਅੰਦਰ ਬੈਠੇ ਹੈ, ਉਹਨਾਂ ਦੇ ਮੰਤਰੀ ਵਿਜੇਂਦਰ ਜੀ ਅੰਦਰ ਬੈਠੇ ਹੈ, ਉਹਨਾਂ ਸਾਰਿਆਂ ਨੂੰ ਪ੍ਰੋਡਕਸ਼ਨ ਵਾਰੰਟ ਤੇ ਇੱਥੇ ਲੈ ਆਣ, ਜਿੱਥੇ ਬਦਮਾਸ਼ਾਂ ਦਾ ਅੰਦਰੋਂ ਚੱਲ ਰਿਹਾ ਰੁਜ਼ਗਾਰ ਚੱਲ ਰਿਹਾ, it's business as usual ਜਿਵੇਂ ਕਹਿੰਦੇ ਨਾ, ਵੀ ਅੰਦਰੋਂ ਫਿਰੌਤੀਆਂ ਵੀ ਲੈ ਰਹੇ ਹੈ, ਦਾਰੂ ਵੀ ਵੇਚ ਰਹੇ ਹੈ, ਚਿੱਟਾ ਵੀ ਵੇਚ ਰਹੇ ਹੈ, ਲੋਕਾਂ ਨੇ ਕਤਲ ਦੇ, ਈਵਨ ਮੂਸੇਵਾਲਾ ਦਾ ਜਿਹੜਾ ਮਰਡਰ ਹੈ, ਜੇਲ੍ਹ ਚੋਂ ਅੰਦਰੋਂ ਬੈਠ ਕੇ ਸਾਜ਼ਿਸ਼ ਕੀਤੀ ਗਈ, ਇੰਟਰਵਿਊ ਅੰਦਰ ਹੋ ਰਹੀ ਹੈ, ਟੈਲੀਵਿਜ਼ਨ ਦੇ ਉੱਤੇ ਰੀਲਸ ਪਾਈ ਜਾ ਰਹੀ ਹੈ। ਇਹ ਕੰਮ ਕੇਜਰੀਵਾਲ ਸਾਹਿਬ ਨੇ ਕਰਨੇ, ਇੱਥੇ ਲਿਆਣ ਦਿੱਲੀ, ਦਿੱਲੀੋਂ ਇੱਥੇ ਲਿਆਣ, ਇੱਥੇ ਚਲਾ ਲੈਣਗੇ, ਫਿਰ ਤਾਂ ਕਿਸੇ ਇਜਾਜ਼ਤ ਲੈਣ ਦੀ ਲੋੜ ਨਹੀਂ। ਪ੍ਰਧਾਨ ਦੇਖੋ, ਸਭ ਤੋਂ ਵੱਡਾ ਸ਼ਰਮਨਾਕ ਮੁਕਾਮ ਜਿਹੜਾ ਹੈ ਕੱਲ ਇੱਥੇ ਅਮਨ ਅਰੋੜਾ ਜੀ, ਮੈਂ ਉਹਨਾਂ ਨੂੰ ਇੱਕ ਸਮਝਦਾਰ ਆਵਾਜ਼ ਸਮਝਦਾ ਸੀਗਾ ਵੀ ਇਹ ਸਾਰੇ ਟੋਲੇ ਦੇ ਅੰਦਰ ਕੋਈ ਨਾ ਕੋਈ ਅਜੇ ਗੱਲਬਾਤ ਸਿਆਣੀ ਕਰਨ ਵਾਲਾ ਵੀ ਕਿਤੇ ਬੈਠਾ ਹੈ, ਪਰ ਕੱਲ ਜਿਹੜਾ ਕਲੰਕ ਉਹਨਾਂ ਨੇ ਇੱਥੇ ਆ ਕੇ ਲਾਇਆ ਇਸ ਪਿੰਡ ਦੇ ਅੰਦਰ, ਜਿੰਨਾ ਇਹਨਾਂ ਨੂੰ ਮਤਲਬ ਮੱਲਮ ਲਾਣ ਦੀ ਬਜਾਏ ਜ਼ਲੀਲ ਕੀਤਾ ਹੈ, ਨੂਣ ਛਿੜਕਿਆ ਜਿਹੜਾ ਇਹਨਾਂ ਦੇ ਜ਼ਖਮਾਂ ਦੇ ਉੱਤੇ, ਵੀ ਆ ਤਾਂ ਸਾਡੀ ਜ਼ਿੰਮੇਵਾਰੀ ਨਹੀਂ ਜੇ ਠੇਕੇ ਤੋਂ ਨਹੀਂ ਲਈ। ਸਭ ਠੇਕੇ ਤੋਂ ਬਾਹਰ ਵੀ ਜਿਹੜੀ ਵਿਕਰੀ ਹੈ ਅਮਨ ਅਰੋੜਾ ਜੀ, ਉਹ ਵੀ ਤੁਹਾਡੇ ਕਰਿੰਦਿਆਂ ਦੀ ਵਿਕਰੀ ਹੈ। ਪੰਜਾਬ ਦੇ ਅੰਦਰ ਅਗਰ ਚਿੱਟਾ ਵਿਕ ਰਿਹਾ ਹੈ ਤਾਂ ਕੋਈ ਠੇਕਾ ਨਹੀਂ ਖੁੱਲਿਆ ਹੋਇਆ, ਉਹਦੇ ਵਿੱਚ ਵੀ ਹਿੱਸੇਦਾਰੀ ਹੈ ਲੀਡਰਾਂ ਦੀ, ਤੇ ਜਿਹੜੀ ਦਾਰੂ ਨਕਲੀ ਵੇਚ ਰਹੀ ਹੈ ਕਿਉਂਕਿ ਉਸ 'ਚ ਮੁਨਾਫਾ ਜ਼ਿਆਦਾ ਹੈ, ਉਹਦੇ ਵਿੱਚ ਵੀ ਹਿੱਸਾ ਇਹਨਾਂ ਦਾ ਹੈ। ਪੰਜਾਬ ਦਾ ਮੇਰਾ ਸਵਾਲ, ਮੈਂ ਛੱਡੋ ਅਮਨ ਅਰੋੜਾ ਜੀ ਦੇ ਪੱਲੇ ਹੁਣ ਕੀ ਹੈ, ਉਹਨਾਂ ਨੇ ਭਗਵੰਤ ਮਾਨ ਜੀ ਪਹਿਲਾਂ ਹੀ ਫੰਗ ਕੱਟ ਰੱਖੇ ਉਹਨਾਂ ਦੇ, ਇਹਨਾਂ ਦੇ ਮੀਤ ਹੇਰ ਜੀ ਦੇ ਫੰਗ ਕੱਟ ਤੇ ਚੀਮਾ ਸਾਹਿਬ ਦਾ ਨੰਬਰ ਲੱਗਣ ਵਾਲਾ ਹੈ, ਤਿਆਰੀ ਸਮਝ ਲਓ ਤੁਸੀਂ। ਆ ਜਿਹੜੇ ਅੱਜ ਆਏ ਹੈ ਚੀਮਾ ਸਾਹਿਬ ਪਹਿਲਾਂ ਨਹੀਂ ਆਏ, ਅੱਜ ਕਿਉਂਕਿ ਪਤਾ ਲੱਗਿਆ ਜਾਖੜ ਆ ਗਿਆ, ਆਉਣ ਲੱਗਿਆ, ਤੇ ਭਗਵੰਤ ਮਾਨ ਜੀ ਦੇ ਨਾਲ ਨਾਲ ਉਹ ਵੀ ਆ ਕੇ ਹਾਜ਼ਰੀ ਪਾ ਕੇ ਸਭ ਮੈਨੂੰ ਧਿਆਨ ਹੈ ਸਾਹਿਬ, ਸਾਰਾ ਪੰਜਾਬ ਉਹਨਾਂ ਨੂੰ ਸੌਂਪ ਰੱਖਿਆ ਸੀ ਹਲਕੇ ਦੀ। ਇੱਕ ਸੈਕਿੰਡ ਸਾਹਿਬ, ਮੈਂ ਜਿਹੜੀ ਮੈਂ ਗੱਲ ਪੂਰੀ ਕਰਨਾ। ਉਹ ਜਿਹੜੇ ਸਾਰੇ ਲੋਕ ਹੈ, ਉਹ ਸਰਕਾਰ ਭੁੱਲ ਗਈ। ਅਮਨ ਅਰੋੜਾ ਜੀ ਨਹੀਂ, ਰੌਲਾ ਭਗਵੰਤ ਮਾਨ ਜੀ ਦਾ। ਭਗਵੰਤ ਮਾਨ ਜੀ, ਪਹਿਲੀ ਜ਼ਿੰਮੇਵਾਰੀ ਪੰਜਾਬ ਦੀ ਲਾਅ ਐਂਡ ਆਰਡਰ ਦੀ ਤੁਹਾਡੇ ਮੋਢਿਆਂ ਤੇ ਹੈ। ਆ ਚਾਹੇ ਨਕਲੀ ਦਾਰੂ ਵੇਚੀ ਜਾ ਰਹੀ ਹੈ, ਚਾਹੇ ਚਿੱਟਾ ਵੇਚਿਆ ਜਾ ਰਿਹਾ ਹੈ, it's a law and order problem. Punjab ਦੀ ਅਮਨ ਸ਼ਾਂਤੀ, ਕਾਨੂੰਨ ਵਿਵਸਥਾ ਦੀ ਜ਼ਿੰਮੇਵਾਰੀ ਤਾਂ ਹੋਣੀ ਹੈ ਅਮਨ ਅਰੋੜਾ ਜੀ ਦੀ। ਨਹੀਂ, ਜੇ ਨਹੀਂ ਹੈ ਤਾਂ ਫਿਰ ਛੱਡੋ। ਜਾ ਕੇ ਐਵੇਂ ਝੂਠੇ ਉੱਥੇ ਹੰਝੂ ਵਹਾਈ ਜਾਂਦੇ ਦਿੱਲੀ 'ਚ, ਤੁਸੀਂ ਵੀ ਗ੍ਰਿਫਤਾਰੀਆਂ ਦੇ ਲਓ, ਅੰਦਰ ਬਹਿ ਜਾਓ, ਸਰਕਾਰ ਤਾਂ ਚੱਲਦੀ ਰਹੂਗੀ। ਉਹ ਕਹਿੰਦੇ ਅੱਜ ਕਹਿੰਦੇ ਜੇਲ੍ਹ ਚੋਂ ਇੱਕ ਫਰਮਾਨ ਕੱਢੀ ਬੈਠੇ, ਜੇਲ੍ਹਾਂ 'ਚ ਤੇ ਜਾਣਗੇ ਸਭ, ਪਰ ਲੋਕ ਨਾ ਮਾਰੋ। ਪੰਜਾਬ ਦੀ ਜਵਾਨੀ, ਪੰਜਾਬ ਦੇ ਭਵਿੱਖ ਨੂੰ ਇਸ ਤਰ੍ਹਾਂ ਆ ਖੋਰਾ ਅਸੀਂ ਨਹੀਂ ਲੱਗਣ ਦਿਆਂਗੇ। ਸਰਕਾਰ ਬਿਨਾਂ ਕਿਸੇ ਨੀਤੀ ਦੀ ਚੱਲ ਰਹੀ ਹੈ ਸਾਹਿਬ। ਆਹ ਹੁਣ ਮੌਕਾ ਨਹੀਂ, ਕਿਉਂਕਿ ਜਿੱਥੇ ਖੜਿਆ ਇਹਦੇ ਵਿੱਚ ਮੈਂ ਰਾਜਨੀਤੀ ਨਹੀਂ ਰਗਦੋੜਨਾ ਚਾਹੁੰਦਾ, ਪਰ ਰਾਜਨੀਤੀ ਉਹੀ ਮਾੜੀ ਹੁੰਦੀ ਹੈ ਜਿਹੜੀ ਲੋਕਾਂ ਦੇ ਸੇਵਿਆਂ ਤੇ ਕੀਤੀ ਜਾਂਦੀ ਹੈ। ਰਾਜਨੀਤੀ ਇੱਕ ਪਾਲਿਸੀ ਬਣਨੀ ਚਾਹੀਦੀ ਹੈ ਸਾਹਿਬ, ਆਰਬਿਟਰੇਰੀ ਨਹੀਂ ਹੋ ਸਕਦਾ ਤੇ ਭਗਵੰਤ ਮਾਨ ਜੀ ਫੋਟੋ ਖਿਚਾਉਣ ਨੂੰ ਉਡੀਕਦੇ ਰਹਿਣ ਵੀ ਕਦੋਂ ਕੋਈ ਸੁਨੇਹਾ ਆਵੇ ਬਾਰਡਰ ਤੋਂ ਤੇ ਮੈਂ ਕਰੋੜ ਰੁਪਈਆ ਲੈ ਕੇ ਘਰੇ ਜਾਵਾਂ ਤੇ ਫੋਟੋ ਖਿਚਾ ਲਾਂ। ਸਾਹਿਬ, ਆ ਆ ਕੋਈ ਬਹਾਦਰੀ ਨਹੀਂ ਹੈ।
ਜਾਖੜ ਸਾਹਿਬ,
ਤੁਸੀਂ ਇਹਨਾਂ ਪਰਿਵਾਰਾਂ ਵਾਸਤੇ ਇੱਕ ਪਾਲਿਸੀ ਹੋਣੀ ਚਾਹੀਦੀ ਹੈ ਵੀ ਇਸ ਹਾਲਤ, ਜੋ ਵੀ ਇਹਨਾਂ ਹਾਲਾਤਾਂ 'ਚ ਡੈਥ ਹੋਊਗੀ, ਸਰਕਾਰ ਦੀ ਪਾਲਿਸੀ ਹੈ ਇੰਨਾ ਪੈਸਾ ਮੈਂ ਨਾ ਤਾਂ ਉਹਨਾਂ ਨੂੰ ਤਰਲੇ ਲਾਉਣ ਦੀ ਲੋੜ ਪਵੇ, ਨਾ ਉਹਨਾਂ ਨੂੰ ਕਿਸੇ ਦੇ ਕੋਈ ਲੀਡਰਾਂ ਕੋਲ ਜਾਣਾ ਪਵੇ, ਨਾ ਹੀ ਇਸ ਕਿਸਮ ਦੀਆਂ ਐਕਸ਼ਨ ਕਮੇਟੀਆਂ ਬਣਨ ਪਿੰਡਾਂ ਦੇ ਅੰਦਰ। ਆ ਇਸੇ ਕਰਕੇ ਹੈ ਵੀ ਸਰਕਾਰ ਫੇਲ ਹੋ ਗਈ, ਸਰਕਾਰ ਦੀ ਕੋਈ ਨੀਤੀ ਹੈ ਨਹੀਂ। ਜਿਹਦਾ ਜਿੱਥੇ ਸਬੂਤ ਲੱਗਦਾ, ਜਿਹੜਾ ਜਾ ਕੇ ਆਮ ਆਦਮੀ ਪਾਰਟੀ ਦੇ ਲੀਡਰ ਨੂੰ ਮਿਲੂਗਾ, ਉਹਨਾਂ ਨੇ ਆਪਦੀ ਸੈਟਿੰਗ ਕਰ ਲੈਣੀ ਹੈ, ਲੈ ਤੈਨੂੰ ਕਰੋੜ ਰੁਪਇਆ ਦਵਾ ਦੇਣੇ, ਉਹਦੇ ਚ ਸਾਡਾ ਕੀ ਹਿੱਸਾ। ਅੱਜ ਦੇ ਦਿਨ ਚਾਹੇ ਮੈਂ ਤਾਂ ਕਹਿੰਦਾ ਵੀ ਮੈਂ ਜਿਹੜਾ ਇਲੈਕਸ਼ਨ ਕਮਿਸ਼ਨ ਦਾ ਧੰਨਵਾਦ ਕੀਤਾ, ਇਨਕੁਆਇਰੀ ਵੀ ਇਲੈਕਸ਼ਨ ਕਮਿਸ਼ਨ ਨੇ ਮਾਰਕ ਕੀਤੀ ਹੈ, ਭਗਵੰਤ ਮਾਨ ਜੀ ਨੇ ਨਹੀਂ ਕੀਤੀ। ਕਿੰਨੇ ਦਿਨ ਹੋ ਗਏ, ਭਗਵੰਤ ਮਾਨ ਜੀ ਨੇ ਕਰਨੀ ਸੀ ਤੇ ਨਾਲ ਦੀ ਨਾਲ ਕਰ ਦਿੰਦੇ, ਨਹੀਂ ਕੀਤੀ ਕਿਉਂਕਿ ਉਹਨਾਂ ਨੂੰ ਯਾਦ ਚੇਤੇ ਨਹੀਂ। ਉਹ ਤਾਂ ਵਿਚਾਰੀਆਂ ਇੱਥੇ ਬੀਬੀਆਂ ਦੱਸ ਰਹੀਆਂ ਸੀਗੀਆਂ ਵੀ ਆ ਤੇ ਜਾ ਕੇ ਉਹ ਦਾਰੂ ਵਾਲੇ ਜਿਹੜੀ ਫੈਕਟਰੀਆਂ ਹੈ, ਉੱਥੇ ਜਾ ਕੇ ਉਹਨਾਂ ਕੋਲ ਬੈਠ ਕੇ ਖਾਣਾ ਪੀਣਾ ਵੀ ਕਰਦੇ ਆ। ਤਾਂ ਪੈਸਾ ਹੈ ਸਾਹਿਬ, ਕਿਉਂਕਿ ਜੇ ਰੌਲਾ ਪੈਂਦਾ ਹੈ ਨਾ, ਇਹਨਾਂ ਨੂੰ ਪਤਾ ਨਹੀਂ ਸੀ ਕਿ ਇੰਨੀ ਮੌਤਾਂ ਹੋ ਜਾਣਗੀਆਂ, ਵੀ ਚਾਰ ਪੰਜ ਹੁੰਦੀਆਂ ਤੇ ਪਰਦਾ ਪਾ ਲੈਣਾ ਸੀਗਾ ਇਹਨਾਂ ਨੇ। ਹੁਣ ਮੌਤਾਂ ਇੰਨੀਆਂ ਹੋ ਗਈਆਂ, ਹੁਣ ਜੇ ਇੱਥੇ ਸੁਨੀਲ ਜਾਖੜ ਆ ਗਿਆ ਤਾਂ ਭਗਵੰਤ ਮਾਨ ਜੀ ਵੀ ਆ ਗਏ, ਅੱਜ ਚੀਮਾ ਸਾਹਿਬ ਵੀ ਆ ਗਏ, ਅਮਨ ਅਰੋੜਾ ਜੀ ਵੀ ਆ ਗਏ। ਇਹ ਸਭ ਦਬਾਅ ਦੇ ਨਾਲ ਕੰਮ ਕਰਨਗੇ। ਆ ਜਿਹੜੀ ਚਰਬੀ ਪੈਸੇ ਦੀ ਚੜ੍ਹੀ ਹੈ ਸਾਹਿਬ, ਮੈਂ ਫੇਰ ਦੁਹਰਾ ਰਿਹਾ, ਖੁਦ ਭਗਵੰਤ ਮਾਨ ਜੀ ਨੇ ਕਿਹਾ, ਕੋਠਿਆਂ ਤੇ ਚੜ੍ਹ ਚੜ੍ਹ ਕੇ ਕਿਹਾ, ਕੇਜਰੀਵਾਲ ਸਾਹਿਬ ਨੇ ਕਿਹਾ ਵੀ ਦਾਰੂ ਦੇ ਵਿੱਚ ਚਾਲੀ ਹਜ਼ਾਰ ਕਰੋੜ ਰੁਪਏ ਦੀ ਆਮਦਨ ਹੁੰਦੀ ਹੈ। ਤੇ ਕਹਿੰਦੇ ਸੀ ਵੀ ਉਹਨਾਂ ਨੂੰ ਕੇਜਰੀਵਾਲ ਸਾਹਿਬ ਕਿਉਂਕਿ ਇਨਕਮ ਟੈਕਸ ਡਿਪਾਰਟਮੈਂਟ ਚੋਂ ਆਏ ਹੈ, ਉਹਨਾਂ ਨੂੰ ਪਤਾ ਹੈ ਪੈਸਾ ਕਿੱਥੋਂ ਕੱਢਣਾ, ਉਹ ਪੈਸਾ ਕੱਢ ਰਹੇ ਹੈ ਸਾਹਿਬ। ਆ ਜਿਹੜੇ ਇਹਨਾਂ ਦੀ ਮੌਤਾਂ ਹੋਈਆਂ, ਇਹਨਾਂ ਦੇ ਉਸ ਉਸ ਪੈਸੇ ਕੱਢਣ ਕਰਕੇ ਹੋਈਆਂ, ਵੀ ਪੈਸਾ ਤਾਂ ਉਦੋਂ ਨਿਕਲ ਜਾਊਗਾ ਸਸਤੀ ਸ਼ਰਾਬ ਬਣੂਗੀ, ਉਸ 'ਚ ਮਾਰਜਨ ਜ਼ਿਆਦਾ ਹੋਊਗਾ ਬਣਾਉਣ ਵਾਲਿਆਂ ਨੂੰ ਤੇ ਹਿੱਸਾ ਵੀ ਗੱਫੇ ਵੀ ਜ਼ਿਆਦਾ ਆਣੇ। ਚਾਲੀ ਹਜ਼ਾਰ ਕਰੋੜ ਰੁਪਈਆ ਪੰਜਾਬ ਦਾ, ਸ਼ਾਇਦ ਮੈਂ ਉਹਨਾਂ ਦੀ ਗੱਲ ਸਹੀ ਮੰਨ ਲਾਂ, ਤਾਂ ਉਹ ਪੈਸਾ ਤਾਂ ਆ ਰਿਹਾ, ਖਜ਼ਾਨੇ 'ਚ ਨਹੀਂ ਜਾ ਰਿਹਾ, ਦਿੱਲੀ ਜਾ ਰਿਹਾ, ਜਿਹਦੇ ਕਰਕੇ ਕੇਜਰੀਵਾਲ ਸਾਹਿਬ ਅੰਦਰ ਬੈਠੇ ਹੈ।
ਤੇ ਨੰਬਰ ਇਹਨਾਂ ਦਾ ਪੰਜਾਬ ਵਾਲਿਆਂ ਦਾ ਆਉਣ ਵਾਲਾ। ਮੈਂ ਕੱਲ ਇਲੈਕਸ਼ਨ ਕਮਿਸ਼ਨ ਨੂੰ ਆ ਕਹਿ ਕੇ ਆਇਆ ਵੀ ਇਹਨਾਂ ਦੀ ਵੀ ਜਾਂਚ ਕਰਾਓ, ਘੋਖ ਕਰਾਓ। ਅੱਜ ਕੋਈ ਕਿਸੇ ਤੇ ਇਲਜ਼ਾਮ ਨਹੀਂ ਲੱਗ ਸਕਦਾ ਵੀ ਪੋਲੀਟੀਕਲ ਵੈਂਡੇਟਾ। ਇਲੈਕਸ਼ਨ ਕਮਿਸ਼ਨ ਹੈ, ਨਿਰਪੱਖ ਤੌਰ ਤੇ ਟਰਾਂਸਪੇਰੈਂਟ ਜਾਂਚ ਹੋਵੇ ਤੇ ਇਹਨਾਂ ਨੂੰ ਬਣਦੀ ਸਜ਼ਾ ਸਾਰਿਆਂ ਨੂੰ ਮਿਲੇ।
ਪੰਜਾਬ ਦੀ ਇਹ ਸ਼ਰਾਬ
ਮੈਂ ਫੇਰ ਉਹ ਦੁਹਰਾਊਂਗਾ ਸਭ ਬਾਰ-ਬਾਰ ਉਸੇ ਗੱਲ ਨੂੰ, ਜਿਹੜੇ ਲਾਹੌਰ ਬੁੱਧੂ ਉਹ ਪਿਸ਼ੌਰ ਬੁੱਧੂ।
ਜਾਖੜ ਸਾਹਿਬ ਇਹ
ਜੇ ਪਾਲਿਸੀ ਦਿੱਲੀ ਦੇ ਵਿੱਚ ਚੀਫ ਮਿਨਿਸਟਰ ਅੰਦਰ ਹੋ ਗਏ ਤੇ ਇੱਥੇ ਵਾਲਿਆਂ ਦੇ ਕਿਹੜੇ ਇਹਨਾਂ ਨੇ
ਤਿੰਨ ਸੌ ਦੋ ਦੀ ਗੱਲ ਕੀਤੀ ਗਈ ਸੀ ਜਾਖੜ ਸਾਹਿਬ, ਜਾਖੜ ਸਾਹਿਬ, ਇਹ ਸਮੱਸਿਆ ਜਾਖੜ ਸਾਹਿਬ, ਇਹ
ਪਿੰਡ ਵਾਲਿਆਂ ਦਾ ਕਹਿਣਾ ਹੈ ਕਿ ਜੀ ਜਿਹੜੀ
ਵਾਰੰਟ?
ਸਮੱਸਿਆ ਇੱਕ ਸੂਬੇ ਦੀ ਹੈ,
ਹਜੇ ਤੱਕ।
ਸਾਹਿਬ, ਸਾਡੀ ਜ਼ਿੰਮੇਵਾਰੀ ਹੈ।
ਕਿਉਂਕਿ ਦੋ ਹਜ਼ਾਰ ਪਿਛਲੀ ਸਰਕਾਰ 'ਚ ਸਰ, ਜਦੋਂ ਤੁਸੀਂ ਕਾਂਗਰਸ 'ਚ ਸੀਗੇ, ਉਦੋਂ ਸਮਾਣੇ ਦੇ ਨੇੜੇ ਫੜੀ ਗਈ ਸੀ ਫੈਕਟਰੀ ਤੇ ਤਰਨਤਾਰਨ ਦੇ ਵਿੱਚ ਕਾਫੀ ਵੱਡਾ ਹਾਦਸਾ ਹੋਇਆ ਸੀ।
ਇਹ ਮੁੱਖ ਮੰਤਰੀ ਕਿੱਥੇ ਦੇ? ਮੈਂ ਕਹਿੰਦਾ ਬਿਲਕੁਲ ਸਾਹਿਬ, ਬਿਲਕੁਲ ਸਾਹਿਬ, ਉਹਦਾ ਵੀ ਉਹਦਾ।